ਨਿਵਾਨ ਨੂੰ ਨਿਕਲੀ ਜਾਂਦਾ ਆ।
ਹਾਂ, ਹਾਂ।
ਨਿਕਲ ਕਿਉਂ ਰਿਹਾ?
ਇਹਨੂੰ ਰਿਹਾ। ਤੇ ਹਾਂਜੀ, ਪਿੰਡ ਚੱਕ ਕਲਾਂ ਦੇ ਵਿੱਚ ਆ ਜੀ, ਤੇ ਆਹ ਦੇਖ ਸਕਦੇ ਤੁਸੀਂ। ਉਹ ਭਾਈ, ਇਹ ਤਾਂ ਟੋਆ ਵੀ ਆ ਥੱਲੇ, ਧਿਆਨ ਨਾਲ। ਤੇ ਪਾਣੀ, ਹਾਂ, ਇਧਰਲੇ ਪਾਸਿਓਂ ਪਾਣੀ ਆ ਰਿਹਾ ਬਹੁਤ ਤੇਜ਼ੀ ਨਾਲ। ਆਹ ਪਿੰਡ ਹੈ ਜੀ ਚੱਕ ਕਲਾਂ, ਜ਼ਿਲ੍ਹਾ ਜਲੰਧਰ, ਨਕੋਦਰ ਦੇ ਲਾਗੇ ਪਿੰਡ। ਤੇ ਆਹ ਪਾਣੀ ਜਾ ਰਿਹਾ ਥੱਲੇ ਨੂੰ। ਯਾਰ ਚੱਕੋ ਹੋ ਰਿਹਾ ਥੱਲੇ ਬਈ। ਤੇ ਆਹ ਚੈੱਕ ਕਰੋ ਜੀ ਪਿੰਡ। ਓਹੋ ਹੋ ਹੋ। ਆਹ ਚੈੱਕ ਕਰੋ, ਇਹ ਪੂਰਾ ਦਾ ਪੂਰਾ ਪਾਣੀ ਜਿਹੜਾ ਪਿੰਡ ਦੇ ਵਿੱਚ ਜਾ ਰਿਹਾ ਆ ਤੇ ਪਿੰਡ ਦੇ ਵਿੱਚ ਹਾਲਾਤ ਦੇਖ ਲਓ ਤੁਸੀਂ। ਓਏ ਹੋਏ ਹੋਏ, ਦੇਖੋ, ਚੈੱਕ ਕਰੋ ਯਾਰ ਪਾਣੀ। ਇੱਧਰ ਸਾਡੇ ਨਰਿੰਦਰ ਭੰਡਾਲ ਜੀ ਸਾਡੇ ਨਾਲ ਨੇ, ਪੱਤਰਕਾਰ ਸਾਹਿਬ ਸਾਡੇ, ਉਧਰ ਬਾਈ ਹੁਣੀ ਨੇ PR Punjab ਵਾਲੇ। ਭਾਜੀ, ਇਹ ਪਾਣੀ ਇੱਕ ਜਾ ਕਿੱਧਰ ਰਿਹਾ ਇਹ?
ਆਪਾਂ ਦੇਖਦੇ ਆਂ, ਕਿਉਂਕਿ ਬਾਈ ਹੁਣੀ ਆਏ ਅੱਜ Pinda Vale Vlogger ਵੀਰੇ।
ਬਰਫੀ ਖਾਣ ਆਏ ਸੀ ਸਪੈਸ਼ਲ।
ਛਣਕਾਟਾ ਚੈਨਲ ਵੀ ਚਲਾਉਂਦੇ ਨੇ ਵੀਰੇ ਹੁਣੀ। ਜੀ। ਪਾਣੀ ਦਾ ਵਹਾਅ ਇੰਨਾ ਤੇਜ਼ ਆ ਕਿ ਸਾਡੇ ਪੈਰ ਉਖੜਦੇ ਪਏ।
ਪੈਰ ਚੱਕੇ ਜਾ ਰਹੇ ਥੱਲੇ। ਉਖੜਦੇ ਪਏ ਆ ਭਾਜੀ।
ਪੈਰ ਉਖੜਦੇ ਪਏ ਆ, ਬਹੁਤ ਜ਼ਿਆਦਾ ਬੁਰਾ ਹਾਲ ਆ। ਤੇਜ਼ ਪਾਣੀ, ਪਾਣੀ ਤੇਜ਼ ਆ ਰਿਹਾ, ਇਹ ਆ ਰਿਹਾ ਆ ਇੱਧਰਲੇ ਪਿੰਡਾਂ।
ਇਹ ਭਾਜੀ ਪਾਣੀ ਬਈ ਦਾ ਆ ਜਾਂ ਕਿਹਦਾ ਪਾਣੀ ਇਹ?
ਨਹੀਂ, ਬੇਈ ਦਾ ਨਹੀਂਗਾ ਭਾਜੀ।
ਅੱਛਾ, ਬੇਈ ਦਾ ਨਹੀਂ ਹੈਗਾ?
ਨਿਵਾਨ ਵੱਲ ਨੂੰ ਆ ਰਿਹਾ।
ਅੱਛਾ, ਹੈਗਾ ਮੀਂਹ ਦਾ ਪਾਣੀ ਆ ਸਾਰਾ ਇਹ?
ਮੈਂ ਦੱਸਦਾ ਤੁਹਾਨੂੰ, ਅਸਲ 'ਚ ਪਤਾ ਕੀ ਆ, ਇਹ ਪਾਣੀ ਵੇਈ ਦਾ ਨਹੀਂ ਹੋ ਸਕਦਾ।
ਹਾਂਜੀ, ਹਾਂਜੀ।
ਵੇਈ ਇਸ ਸਾਈਡ ਆ।
ਜੀ।
ਜਦੋਂ ਵੇਈ ਚੜ੍ਹੇਗੀ ਨਾ, ਪਹਿਲਾਂ ਮੂਹਰੇ ਵੇਂਡਲ ਆਉਂਦਾ।
ਹਾਂ।
ਵੇਂਡਲ ਕਾਫੀ ਉੱਚਾ ਆ।
ਹਾਂ।
ਵੇਂਡਲ ਦੀ ਆਹ ਵਾਲੀ ਬਾਹੀ ਜਿਹੜੀ ਹੈ ਨਾ, ਲਹਿੰਦੇ ਵਾਲੀ ਬਾਹੀ, ਉਹ ਇੱਧਰਲੀਆਂ ਜ਼ਮੀਨਾਂ ਨੀਵੀਆਂ ਨੇ।
ਨੀਵੀਆਂ।
ਪਰ ਵੇਂਡਲ ਜਿਹੜਾ ਆ ਕਾਫੀ ਉੱਚਾ ਆ। ਜੇ ਵੇਂਡਲ ਪਾਣੀ ਆ ਗਿਆ ਨਾ, ਹਾਂ, ਫਿਰ ਪਾਣੀ ਨਕੋਦਰ ਤੱਕ ਵੀ ਪਹੁੰਚ
ਨਕੋਦਰ ਤੱਕ ਵੀ ਪਹੁੰਚੂਗਾ, ਵਾਹ।
ਵੇਂਡਲ ਜਿਹੜਾ ਆ ਉਹ ਬਹੁਤ ਉੱਚਾ ਆ।
ਓਕੇ।
ਪਿੰਡ ਜਿਹੜਾ ਆ ਗੱਭਿਓਂ ਉੱਚਾ ਆ, ਕੋਈ ਪ੍ਰੋਬਲਮ ਨਹੀਂ ਇਦਾਂ ਦੀ ਹੈਗੀ।
ਹਾਂ, ਹਾਂ, ਹਾਂ।
ਜਦੋਂ ਵੇਈ ਮਾਰ ਕਰਦੀ ਆ, ਉਹ ਕੰਗ ਸਾਬੂ, ਖੁਣਖੁਣਾ, ਤੇ ਇਹਨਾਂ ਪਿੰਡਾਂ ਨੂੰ ਮਾਰ ਕਰਦੀ ਆ, ਬੋਪਾਰਾਏ ਕਲਾਂ ਦੀ ਜ਼ਮੀਨ ਨੂੰ ਕਰਦੀ ਆ, ਪਰ ਬੋਪਾਰਾਏ ਕਲਾਂ ਵਿੱਚ ਮਾਰ ਨਹੀਂ ਕਰਦੀ।
ਅੱਛਾ। ਅੱਛਾ, ਬੋਪਾਰਾਏ ਵਿੱਚ ਨਹੀਂ ਮਾਰ ਕਰਦੀ?
ਨਹੀਂ, ਨਹੀਂ, ਨਹੀਂ।
ਓਕੇ।
ਬੋਪਾਰਾਏ ਕਲਾਂ ਬਾਹਰ ਬਾਹਰ ਰਹਿ ਜਾਂਦੀ ਆ।
ਓਕੇ, ਆਹ ਦੇਖੋ ਜੀ, ਹੁਣ ਆਪਾਂ ਪਿੰਡ 'ਚ ਤੁਹਾਨੂੰ ਲੈ ਕੇ ਜਾਈਏ, ਪਿੰਡ ਦੇ ਵਿੱਚ ਹਾਲਾਤ ਦਿਖਾਉਣੇ ਤੁਹਾਨੂੰ ਵੀ ਪਿੰਡ ਦੇ ਹਾਲਾਤ ਕੀ ਨੇ।
ਪਹਿਲੀ ਵਾਰੀ।
ਤੇ ਆਹ ਦੇਖ ਲਓ ਜੀ ਤੁਸੀਂ, ਪਿੰਡ ਦੇ ਵਿੱਚ ਪਾਣੀ ਜਾ ਰਿਹਾ। ਹੁਣ ਪਿੰਡ ਦੇ ਵਿੱਚ ਤੁਹਾਨੂੰ ਲੈ ਕੇ ਜਾ ਰਹੇ ਆ। ਤੇ ਆਹ ਵਿਸ਼ਰਾਮ ਘਰ ਦਾ ਵਿਚਾਰਾ ਲਗਭਗ ਪਾਣੀ 'ਚ ਡੁੱਬੀ ਜਾ ਰਿਹਾ। ਉਹ ਹੁਣ ਬਾਈ ਜਿਹੜਾ ਵੀ ਆ ਗਿਆ ਦੇਖੀ ਜਾਊ। ਇੱਧਰ ਗੁਰੂ ਘਰ ਆ ਜੀ ਪਿੰਡ ਚੱਕਾਂ ਦਾ, ਚੱਕ ਕਲਾਂ ਦਾ। ਤੇ ਤੁਹਾਨੂੰ ਦਿਖਾਈਏ ਜਰਾ ਵੀ ਪਾਣੀ ਦੇ ਨਾਲ ਗਲੀਆਂ ਦਾ ਕੀ ਹਾਲ ਆ, ਕਿਵੇਂ ਗਲੀਆਂ ਭਰੀਆਂ ਪਈਆਂ ਨੇ ਇੱਥੇ ਦੀਆਂ। ਵਾਹ ਜੀ ਵਾਹ। ਘੱਟੋ ਘੱਟ ਗੋਡੇ ਗੋਡੇ ਪਾਣੀ ਤਾਂ ਬਾਈ ਹੋ ਗਿਆ ਇੱਥੇ, ਹਨਾ? ਤੇ ਇੱਧਰ ਆ ਲਓ ਜੀ, ਆ ਗਿਆ ਚੁਰਸਤਾ ਬਣ ਗਿਆ ਇੱਥੇ। ਹੁਣ ਇੱਧਰੋਂ ਪਾਣੀ ਇੱਧਰ ਵੀ ਜਾ ਰਿਹਾ ਆ ਤੇ ਇੱਧਰੋਂ ਪਾਣੀ ਇੱਧਰ ਵੀ ਆ ਰਿਹਾ ਆ। ਉਹ ਤੇਰੀ।
ਓਏ ਹੋਏ ਹੋਏ। ਧਿਆਨ ਨਾਲ, ਇੱਥੇ ਕੋਈ ਦੂਜਾ ਨਾ ਹੋਏ ਕ੍ਰੋਸਿੰਗ। ਮੈਂ ਉਹੀ ਗੱਲ ਕਰਦਾ। ਆਹ ਦੇਖੋ ਜਰਾ ਪਾਣੀ ਤੁਸੀਂ, ਆਹੋ ਕੋਈ ਘਰਾਂ 'ਚ ਦੇਖ ਲਈਏ, ਪਾਣੀ ਪੂਣੀ ਘਰਾਂ 'ਚ ਗਿਆ ਹੋਵੇ ਨਾ। ਹਾਂਜੀ ਭਾਜੀ।
ਲੋਕ ਦੱਸ ਰਹੇ ਆਪਾਂ ਨੂੰ। ਮੈਂ ਤੁਹਾਨੂੰ ਦੱਸਾਂ ਰੰਧਾਵਾ ਸਾਹਿਬ, ਮੈਂ ਸਵੇਰੇ ਗੱਲ ਕਰਦਾ ਸੀ ਕਈ ਬਜ਼ੁਰਗਾਂ ਨਾਲ।
ਹਾਂਜੀ, ਹਾਂਜੀ।
ਜਿਨ੍ਹਾਂ ਨੇ 88 ਵਾਲਾ ਹੜ੍ਹ ਦੇਖਿਆ ਹੈ। ਅੱਛਾ। ਉਹ ਕਹਿੰਦੇ ਆ ਕਿ 88 ਵਾਲਾ ਜਿਹੜਾ ਹੜ੍ਹ ਆ, ਸਾਨੂੰ ਉਹ ਚੇਤੇ ਕਰਾ ਤਾ। ਪਾਣੀ ਖੇਤਾਂ 'ਚ ਇੰਨਾ ਆਇਆ, ਇਹ ਬਾਰਿਸ਼ ਦਾ ਪਾਣੀ ਆ, ਮੈਂ ਦੱਸ ਦਵਾਂ। ਇਹ ਪਾਣੀ ਨਹੀਂ, ਇਹ ਪਾਣੀ ਆਪਣਾ ਵੇਈਂ ਦਾ ਪਾਣੀ ਨਹੀਂ। ਹੁਣ ਇਹ ਆ ਦੇਖੋ, ਇੱਧਰ ਨੂੰ ਨਿਕਲਦਾ ਜਾਂਦਾ ਨਾ, ਹਾਂ। ਇਹ ਇੱਧਰਲੇ ਪਾਸੇ ਨੂੰ ਨਿਕਲੀ ਜਾਊਗਾ ਨਿਵਾਣਾ ਵੱਲ ਨੂੰ।
ਨਿਵਾਣਾ ਨੂੰ, ਹਾਂ।
ਅਲਟੀਮੇਟਲੀ ਮੇਰੇ ਹਿਸਾਬ ਨਾਲ ਇਹਨੂੰ ਵੇਈਂ ਨਾਲ ਰਲਣਾ ਪੈਣਾ।
ਵੇਈਂ ਨਾਲ, ਹਾਂ।
ਮੈਨੂੰ ਲੱਗਦਾ।
ਮਤਲਬ ਕਲੀਅਰ ਗੱਲ ਆ ਵੀ ਇਹ ਸਿਰਫ ਪਾਣੀ ਦੇ, ਮੀਂਹ ਦਾ ਪਾਣੀ ਆ। ਜੇ ਕਿਤੇ ਵੇਈਂ ਦਾ ਹੁੰਦਾ ਜਾਂ ਕਿਤੇ ਦਰਿਆ ਦਾ ਹੁੰਦਾ ਤਾਂ ਇੱਥੇ ਤਾਂ ਬਹੁਤ ਕੁਝ ਖਰਾਬ ਹੋਣਾ ਸੀ।
ਬਾਈ ਜੀ, ਉਹ ਤਾਂ ਸਾਂਭ ਨਹੀਂ ਹੋਣਾ ਹੜ੍ਹ ਤੋਂ।
ਬਿਲਕੁਲ, ਬਿਲਕੁਲ।
ਉਹ ਸਾਂਭ ਨਹੀਂ ਹੋਣਾ। ਵੇਈਂ ਕਾਫੀ ਜਿਹੜੀ ਨੀਵੀਂ ਆ ਇਲਾਕੇ ਤੋਂ।
ਹਾਂ।
ਮੈਂ ਕੱਲ੍ਹ ਵੀ ਵੇਈਂ ਦਾ ਜਾਇਜ਼ਾ ਜਿੱਦਾਂ ਲਿਆ ਸੀਗਾ, ਮੈਂ ਵੀਡੀਓ ਵੀ ਬਣਾਈ ਸੀ ਉੱਥੇ ਕਿ ਡਰ ਲੱਗਦਾ, ਪਰ ਵੇਈਂ ਉਨੀ ਜ਼ਿਆਦਾ ਜਿਹੜੀ ਆ ਉਹ ਨਹੀਂ ਸੀਗਾ।
ਹਾਂ, ਬਿਲਕੁਲ, ਬਿਲਕੁਲ, ਬਿਲਕੁਲ।
ਗੁਰਦੁਆਰਾ ਸਾਹਿਬ।
ਤੇ ਆਹ ਦੇਖ ਲਓ ਜੀ ਤੁਸੀਂ ਚੱਕ ਕਲਾਂ ਦਾ। ਤੇ ਨਹੀਂ, ਨਹੀਂ, ਪੱਕਾ, ਪੱਕਾ ਭਾਜੀ, ਇੰਟਰਲੌਕ ਲੱਗਾ ਭਾਜੀ, ਇੰਟਰਲੌਕ ਲੱਗਾ ਆ, ਇੰਟਰਲੌਕ ਆ। ਉਹ ਤੇਰੀ। ਇਸ ਟਾਈਮ ਪਿੰਡ ਦਾ ਬੰਦਾ ਕੋਈ ਵੀ ਘਰੋਂ ਬਾਹਰ ਨਹੀਂ ਹੈਗਾ ਵੀ ਜਿਹਦੇ ਨਾਲ ਕੋਈ ਗੱਲਬਾਤ ਕੀਤੀ ਜਾ ਸਕਦੀ ਹੋਵੇ, ਕਿਸੇ ਨੂੰ ਪੁੱਛਿਆ ਜਾ ਸਕਦਾ ਹੋਵੇ ਵੀ ਇਹ ਪਾਣੀ ਦਾ ਹਾਲਾਤ ਜਿਹੜੇ ਕਿਵੇਂ ਆ। ਤੇ ਆਹ ਇੱਕ ਘਰ ਆ ਬਾਈ ਹੁਣਾਂ ਦਾ ਲਾਗੇ, ਇਹਦੇ ਵਿੱਚ ਵੀ ਲੱਗਦਾ ਪਾਣੀ ਤਾਂ ਮੈਨੂੰ ਲੱਗਦਾ ਕਾਫੀ ਚਲਾ ਗਿਆ ਕਿ ਬਚਾਅ ਹੋ ਗਿਆ? ਨਹੀਂ, ਬਚਾਅ ਹੀ ਆ ਜੀ ਹਜੇ ਤਾਂ। ਬਸ ਥੋੜ੍ਹਾ ਥੋੜ੍ਹਾ ਵਿਹੜੇ ਵਿੱਚ ਹੀ ਪਾਣੀ ਆਇਆ ਹੋਇਆ ਬਸ। ਆਹ ਦੇਖੋ ਜੀ, ਗਲੀਆਂ ਦੇ ਵਿੱਚ ਦੀ ਪਾਣੀ ਜਾ ਰਿਹਾ ਜੀ। ਇਹ ਸਿਰਫ ਅਜੇ ਗਲੀਆਂ ਦੇ ਵਿੱਚ ਦਾ ਹਾਲ ਚੈੱਕ ਕਰੋ ਤੁਸੀਂ, ਗਲੀਆਂ ਦਾ ਹਾਲ ਦਿਖਾ ਰਿਹਾ ਤੁਹਾਨੂੰ ਵੀ ਕਿੰਨਾ ਪਾਣੀ, ਗਲੀ ਨੇ ਹੀ ਨਹਿਰ ਦਾ ਰੂਪ ਧਾਰਨ ਕੀਤਾ ਹੋਇਆ ਜੀ, ਜਿਹੜੀ ਮੇਨ ਗੱਲ ਆ। ਆਹ ਦੇਖੋ ਪਾਣੀ ਦਾ ਵਹਾਅ। ਓਏ ਹੋਏ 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 ਹੋਏ। ਉਹ ਤੇਰੀ ਨੂੰ।
ਆਹ ਚੈੱਕ ਕਰੋ ਜਰਾ। ਇੰਨਾ ਵੀ ਇੱਥੇ ਘਰ ਉੱਚੇ ਨੇ, ਘਰ ਉੱਚੇ ਹੋਣ ਕਰਕੇ ਬਚਾਅ ਹੋ ਗਿਆ ਇਸ ਚੀਜ਼ ਨੂੰ ਲੈ ਕੇ। ਪਾਣੀ ਦੀ ਬਹਾਵ ਤੇ ਚੈੱਕ ਕਰੋ ਜੀ ਤੇਜ਼ੀ ਜਰਾ। ਆਹ ਦੇਖੋ ਜੀ। ਪੈਰ ਵੀ ਹੌਲੀ। ਭਾਜੀ, ਇਹ ਤਾਂ ਪੂਰੀ ਨਹਿਰ ਬਣਾ ਲਈ ਇਹਨੇ। ਬਹੁਤ, ਬਹੁਤ ਭਾਜੀ। ਕਿਆ ਬਾਤ ਹੈ। ਲਓ ਜੀ, ਆਹ ਚੌਂਕ ਆ ਗਿਆ ਜੀ ਇੱਧਰ।
ਹਜੇ ਬਚਾਅ ਹੈ।
ਘਰਾਂ ਘੁਰਾਂ 'ਚ ਨਹੀਂ ਪਾਣੀ ਵੜਿਆ ਬਾਪੂ ਜੀ? ਘਰਾਂ 'ਚ ਨਹੀਂ ਪਾਣੀ ਵੜਿਆ ਹਜੇ ਕਿਸੇ ਦੇ? ਮਤਲਬ ਰੋਡ ਦੇ ਉੱਤੇ ਹੀ ਪਾਣੀ ਆ ਨਾ ਸਾਰਾ ਇਹ।
ਨਿਵਾਣ ਉੱਧਰ ਆ ਨਾ।
ਹਾਂ, ਨਿਵਾਣ ਉੱਧਰ ਆ, ਬਿਲਕੁਲ।
ਨਿਵਾਣ ਉੱਧਰ ਹੋਣ ਕਰਕੇ ਉੱਧਰ ਨੂੰ ਵਧੀ ਜਾ ਰਿਹਾ।
ਉੱਧਰ ਵਧੀ ਜਾ ਰਿਹਾ ਪਾਣੀ।
ਹੈ ਨਾ, ਉੱਧਰ ਵਗਦਾ ਆ।
ਉੱਧਰੋਂ ਫਿਰ ਜਿੱਧਰ ਖੇਤਾਂ ਖੂਤਾਂ ਜਗ੍ਹਾ ਮਿਲਣੀ ਆ, ਉਹਨੇ ਉੱਧਰਲੇ ਪਾਸੇ ਚੱਕ ਦੇਣਾ ਪਾਣੀ।
ਉੱਧਰ ਨੂੰ ਨਿਕਲ ਜਾਣਾ ਹੈ ਇਸ ਪਾਣੀ ਨੇ। ਹਾਂ, ਹਾਂ। ਪਰ ਕਹਾਣੀ ਇਹ ਆ ਵੀ ਜਿੰਨਾ ਪਿੱਛੋਂ ਆ ਰਿਹਾ, ਇਹ ਨਹੀਂ ਨਾ ਪਤਾ ਕਿੰਨਾ ਆ ਰਿਹਾ।
ਕਿੰਨਾ ਆ ਰਿਹਾ, ਬਿਲਕੁਲ, ਬਿਲਕੁਲ।
ਆਪਾਂ ਨੂੰ ਇਹ ਨਹੀਂ ਨਾ ਪਤਾ।
ਹਾਂਜੀ ਬਾਈ ਜੀ, ਕਿਵੇਂ, ਠੀਕ ਠਾਕ ਹੋ?
ਹਾਂ, ਠੀਕ ਹੈ ਭਰਾਵਾ, ਮੀਂਹ ਨਾਲ ਹੁਣ ਚਾਦਰਾਂ ਹੀ ਟੁੱਟ ਗਈਆਂ।
ਚਾਦਰਾਂ ਟੁੱਟ ਗਈਆਂ। ਉਹਦਾ ਘਰ ਦਾ ਪਾਣੀ, ਆਹ ਪਾਣੀ ਨਾਲ ਬਚਾਅ ਜੀ ਪਿੰਡਾਂ 'ਚ, ਘਰ ਦੇ ਵਿੱਚ, ਘਰਾਂ 'ਚ?
ਘਰਾਂ 'ਚ ਬਚਾਅ, ਅਸੀਂ ਜਿੱਦਾਂ ਖੂਹ ਤੇ ਰਹਿੰਦੇ ਆਂ, ਉਦਾਂ ਬਚਾਅ, ਪਾਣੀ ਲਾਗੇ ਆ ਥੋੜ੍ਹਾ ਜਿਹਾ।
ਅੱਛਾ ਜੀ।
ਉੱਥੋਂ ਆਏ ਛੱਪੜ ਤੋਂ ਸਵੇਰੇ ਆ ਕੱਢ ਕੇ ਪਾਣੀ।
ਅੱਛਾ।
ਉੱਥੋਂ ਤੋੜਿਆ ਤਾੜਿਆ ਜਾਣਾ।
ਮਤਲਬ ਕਿਸੇ ਦੇ ਘਰਾਂ 'ਚ ਨਹੀਂ ਵੜਿਆ ਜੀ?
ਨਹੀਂ, ਇੱਧਰ ਵੜਿਆ ਇੱਕ ਦੋ, ਜੋ ਬਾਹਰ ਆ ਵਿਹੜੇ।
ਅੱਛਾ, ਉਹ ਵਿਹੜੇ ਬਾਹਰ ਨੇ।
ਇੱਕ ਦੋ ਘਰਾਂ 'ਚ ਫਿਰ।
ਅੱਛਾ, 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 ਅੱਛਾ।
ਮੰਦੀ ਹਾਲ ਹੀ ਆ।
ਮੰਦਾ ਹਾਲ ਹੈ ਜੀ ਬਹੁਤ।